The unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ ਜਿਸ ਤਰੀਕੇ ਦੇ ਨਾਲ Congress ਦੇ ਵਿੱਚ ਮੁੜ ਤੋਂ ਜਾਤੀਵਾਦ ਵਾਲਾ ਇੱਕ ਵਾਰੀ ਸਵਾਲ ਪੈਦਾ ਹੋ ਗਿਆ ਹੈਗਾ, ਜਿਸ ਤਰੀਕੇ ਦੇ ਨਾਲ ਚੰਨੀ ਹੋਣਾ ਦੀ ਸਟੇਟਮੈਂਟ ਆਉਂਦੀ ਹੈ, ਫਿਰ ਉਸ ਤੋਂ ਬਾਅਦ ਵੀਡੀਓ ਆਉਂਦੀ ਹੈ, ਤਾਂ ਕਿਤੇ ਨਾ ਕਿਤੇ Congress ਦੇ ਵਿੱਚ ਹਲੇ ਵੀ ਕੀ ਅੰਦਰੂਨੀ ਫਾਈਟਿੰਗ ਚੱਲ ਰਹੀ ਹੈ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕੁਸ਼ਲਦੀਪ ਸਿੰਘ ਯਾਨੀ ਕਿ Kikki Dhillon ਮੌਜੂਦ ਹੈਗੇ ਨੇ। ਢਿੱਲੋਂ ਸਾਹਿਬ, ਜਿਹੜਾ ਇਹ ਜੱਟ ਵਰਸਸ ਦਲਿਤ ਪੋਲਿਟਿਕਸ ਵਾਲਾ ਇੱਕ ਵਾਰ ਇਹ ਰਾਗ ਫਿਰ ਤੋਂ ਸਟਾਰਟ ਹੋ ਗਿਆ ਹੈਗਾ, ਇਸ ਸਾਰੇ ਵਰਤਾਰੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਭਾਈ ਸਾਹਿਬ, ਮੇਰੀ ਇੱਕ ਬੇਨਤੀ ਹੈ ਕਿ ਮੈਂ ਹੈਰਾਨ ਹੈ ਤੁਸੀਂ ਸਾਰੇ ਨਿਊਜ਼ ਚੈਨਲ ਵਾਲੇ, ਮਤਲਬ ਪਹਿਲੀ ਗੱਲ ਤਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ ਕਿ ਜੱਟ ਵਰਸਸ ਐਸਸੀ ਕਿੱਥੇ ਹੈ, ਕਿੱਥੇ ਕਿੱਥੇ ਜੱਟ ਲਫ਼ਜ਼ ਯੂਜ਼ ਹੋਇਆ, ਮੈਨੂੰ ਦੱਸੋ।
ਅਪਰ ਕਾਸਟ ਤੇ ਚੰਨੀ ਹੋਣਾ ਨੇ ਜੋ ਹਿੰਦੀ 'ਚ ਬੋਲਿਆ ਕਿ ਸਾਰੇ ਵੱਡੇ ਅਹੁਦਿਆਂ ਤੇ ਸਿਰਫ ਜੱਟ ਸਿੱਖ ਹੈਗੇ ਨੇ।
ਮੇਰੀ ਇੱਕ ਬੇਨਤੀ ਹੈ, ਉਹ ਯਾਰ ਇੱਕ ਮੇਰੀ ਬੇਨਤੀ ਹੈ, ਆਪਾਂ ਗੱਲ ਨੂੰ ਘੁਮਾਈਏ ਫਿਰਾਈਏ ਨਾ, ਗੱਲ ਸਿੱਧੀ ਕਰੀਏ।
ਜੀ।
ਗੱਲ ਇਹ ਹੈ ਕਿ ਜਿਹੜੀ ਚੰਨੀ ਜੀ ਦੀ ਆਈ ਹੈ, ਉਹਦੇ 'ਚ ਪਹਿਲਾਂ ਤਾਂ ਇਹ ਦੱਸੋ ਕਿ ਜੱਟ ਲਫ਼ਜ਼ ਕਿੱਥੇ ਹੈ?
ਸਾਰੇ ਵੱਡੇ ਪੋਜੀਸ਼ਨਾਂ ਤੇ ਕੌਣ ਨੇ ਜੀ ਫਿਰ? ਉਹ ਸਾਰੇ ਜੱਟ ਸਿੱਖ ਹੀ ਨੇ।
ਨਹੀਂ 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 ਭਾਈ ਸਾਹਿਬ, ਤੁਸੀਂ ਗੱਲ ਛੱਡ ਦਿਓ, ਗੱਲ ਸੁਣੀ ਚਲੋ, ਦੱਸੋ ਕਿ ਉਹਨੇ ਕਿੱਥੇ ਜੱਟ ਲਫ਼ਜ਼ ਕਿਹਾ?
ਅਪਰ ਕਾਸਟ ਕਿਹਾ
ਅਪਰ ਕਾਸਟ ਕਿਹਾ, ਬਿਲਕੁਲ ਬਿਲਕੁਲ।
ਜੀ।
ਦੂਜੀ ਬੇਨਤੀ ਹੈ, ਅਪਰ ਕਾਸਟ 'ਚ ਸਾਰੇ ਭਾਈਚਾਰੇ ਆ ਜਾਂਦੇ, ਫਿਰ ਇਹਦੇ ਵਿੱਚ ਵਿਵਾਦ ਵਾਲੀ ਗੱਲ ਕੀ ਹੈ? ਤੁਸੀਂ ਇੱਕ ਗੱਲ ਕੀ ਪੋਲੀਟੀਕਲ ਪਾਰਟੀਆਂ ਸੋਸ਼ਲ ਇੰਜੀਨੀਅਰਿੰਗ ਨਹੀਂ ਕਰਦੀਆਂ? ਕੀ ਪੋਲੀਟੀਕਲ ਪਾਰਟੀਆਂ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਨਹੀਂ ਚੱਲਦੀਆਂ?
ਬਿਲਕੁਲ, ਸਾਰੀਆਂ ਪਾਰਟੀਆਂ ਕਹਿੰਦੀਆਂ ਨੇ ਸੈਕੂਲਰ ਨੇ, ਪਰ ਸਵਾਲ ਤਾਂ ਇਹ ਉੱਠਿਆ ਨਾ।
ਹਾਂ ਕੰਮ ਮੇਰੀ ਇੱਕ ਬੇਨਤੀ ਹੈ, ਸਵਾਲ ਕਿਉਂ ਉੱਠਿਆ?
ਜੀ।
ਤੁਸੀਂ ਇਹ ਸਵਾਲ ਇਹ ਹੈ ਕਿ ਅੰਦਰ ਦੀ ਇੱਕ ਪਾਰਟੀ ਦੀ ਇਨਰ ਮੀਟਿੰਗ ਹੋ ਰਹੀ ਹੈ,
ਜੀ,
ਠੀਕ ਹੈ, ਅੰਦਰਲੀ ਮੀਟਿੰਗ ਹੈ, ਐਸਸੀ ਵਿੰਗ ਦੀ ਮੀਟਿੰਗ ਹੈ। ਹੁਣ ਐਸਸੀ ਵਿੰਗ ਦੀ ਮੀਟਿੰਗ ਵਿੱਚ ਜੋ ਐਸਸੀ ਭਾਈਚਾਰੇ ਨੇ ਆਪਦੀ ਡਿਮਾਂਡ ਰੱਖਣੀ ਹੈ ਪਾਰਟੀ ਵਾਸਤੇ, ਉਹਨਾਂ ਨੂੰ ਪੂਰਾ ਹੱਕ ਹੈ,
ਬਿਲਕੁਲ ਜੀ।
ਠੀਕ ਹੈ। ਤੇ ਜੇ ਉਹ ਕਹਿੰਦੇ ਆ ਕਿ ਸਾਨੂੰ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈ, ਤੇ ਇਹਦੇ ਵਿੱਚ ਮਾੜਾ ਕੀ ਹੈ, ਮੈਨੂੰ ਸਮਝਾਓ? ਇਹਦੇ ਵਿੱਚ ਕਿਸੇ ਹੋਰ ਭਾਈਚਾਰੇ ਨਾਲ ਵਿਵਾਦ ਕੀ ਹੈ?
ਨਹੀਂ, ਕਹਿ ਅਸੀਂ ਵੀ ਨਹੀਂ ਰਹੇ ਕੁਛ ਮਾੜਾ, ਇਹ ਤੁਹਾਡੇ ਲੀਡਰਾਂ ਦਾ ਹੀ।
ਮੈਂ
ਇਸ ਤੋਂ ਪਹਿਲਾਂ ਜਦੋਂ ਨਵਜੋਤ ਸਿੰਘ ਸਿੱਧੂ ਸੀਗੇ, ਉਦੋਂ ਵੀ Congress ਦੇ ਵਿੱਚ ਇਨਫਾਈਟਿੰਗ ਹੋਈ ਇਲੈਕਸ਼ਨ ਤੋਂ ਪਹਿਲਾਂ।
ਯਾਰ ਉਹ ਜਿਹੜੀ ਨਵਜੋਤ, ਦੇਖੋ
ਭੂਪੇਸ਼ ਬਘੇਲ ਹੋਣੀ ਕਹਿੰਦੇ ਨੇ ਕਿ ਸੀਐਮ ਚਿਹਰਾ ਨਹੀਂ ਐਲਾਨਾਂਗੇ, ਕਿਉਂਕਿ ਇਹ ਸਾਰਾ ਵਿਵਾਦ ਚੱਲ ਰਿਹਾ ਹੈਗਾ।
ਮੇਰੀ ਇੱਕ ਬੇਨਤੀ ਹੈ, ਦੇਖੋ ਸਰ, ਨਵਜੋਤ ਸਿੰਘ ਸਿੱਧੂ ਵਾਲੀ ਗੱਲ 'ਚ ਨਹੀਂ ਮੈਂ ਕੁਝ ਕਹਿਣਾ ਚਾਹੁੰਦਾ, ਨਾ ਹੀ ਬਘੇਲ ਸਾਹਿਬ ਵਾਲੀ ਗੱਲ 'ਚ, ਪਰ ਆਪਾਂ ਗੱਲ ਕਰਦੇ ਹਾਂ ਜਿਹੜੀ ਤੁਸੀਂ ਮੈਨੂੰ ਸਵਾਲ ਪੁੱਛਿਆ ਕਿ ਇੱਕ ਸਾਡੇ ਹਰੇਕ ਵਿੰਗ ਦੀ ਮੀਟਿੰਗ ਹੁੰਦੀ ਹੈ, ਪਾਰਟੀ ਦੇ ਅੰਦਰਲੀਆਂ ਮੀਟਿੰਗਾਂ ਹੁੰਦੀਆਂ।
ਜੀ। ਜੀ। ਜੀ।
ਉਹ ਵੀ ਜਦੋਂ OBC wing ਦੀ ਮੀਟਿੰਗ ਹੁੰਦੀ ਹੈ, OBC ਆਪਦਾ ਹੱਕ ਮੰਗਦੇ ਆ।
ਜੀ।
ਜਦੋਂ ਜਨਰਲ ਕੈਟਾਗਰੀ ਦੀ ਮੀਟਿੰਗ ਹੁੰਦੀ ਹੈ, ਜਨਰਲ ਕੈਟਾਗਰੀ ਵਾਲੇ ਆਪਦਾ ਹੱਕ ਮੰਗਦੇ ਆ। ਜਦੋਂ SC ਭਾਈਚਾਰੇ ਦੀ ਮੀਟਿੰਗ ਹੁੰਦੀ ਹੈ, ਉਹ ਚਾਹੁੰਦੇ ਆ ਕਿ ਜੋ ਉਹਨਾਂ ਦਾ ਬਣਦਾ ਹਿੱਸਾ ਉਹਨਾਂ ਨੂੰ ਮਿਲੇ।
ਮਤਲਬ ਹੁਣ ਤੱਕ ਐਸਸੀ ਭਾਈਚਾਰੇ ਨਾਲ ਸੰਬੰਧਿਤ ਕਿਸੇ ਨੂੰ ਹੱਕ ਨਹੀਂ ਮਿਲਿਆ, ਸੀਐਮ ਸਾਹਿਬ ਚੰਨੀ ਰਹਿ ਲਏ।
ਹਰੇਕ ਭਾਈ ਨਹੀਂ, ਇਹ ਨਹੀਂ ਹੈ ਗੱਲ, ਨਹੀਂ, ਇਹ ਗੱਲ ਨਹੀਂ ਹੈ।
ਜੀ।
ਗੱਲ ਇਹ ਹੈ ਕਿ ਅੱਜ ਗੱਲ ਹੋ ਰਹੀ ਹੈ ਆਰਗੇਨਾਈਜੇਸ਼ਨ ਦੀ, ਇਹ ਗੱਲ ਆਰਗੇਨਾਈਜੇਸ਼ਨ ਦੀ ਹੈ, ਆਰਗੇਨਾਈਜੇਸ਼ਨ ਦੀ ਗੱਲ ਹੈ। Charanjit Singh Channi ਦੀ ਜਿਹੜੀ ਵੀਡੀਓ ਬਾਹਰ ਆਈ ਹੈ, ਉਹ ਕੀ ਕਹਿ ਰਹੇ ਆ ਕਿ ਜਿਹੜੇ ਮੇਨ ਅਹੁਦੇ ਆ ਸਾਰੇ, ਉਹਨਾਂ ਵਿੱਚ ਜ਼ਿਆਦਾ ਅਪਰ ਕਾਸਟ ਦੇ ਲੋਕ ਬੈਠੇ ਆ, ਠੀਕ ਹੈ, ਤੇ ਐਸਸੀ ਭਾਈਚਾਰੇ ਨੂੰ ਪਾਪੂਲੇਸ਼ਨ ਦੇ ਹਿਸਾਬ ਨਾਲ ਉਹਨਾਂ ਨੂੰ ਵੀ ਰਿਪਰੈਜ਼ੈਂਟੇਸ਼ਨ ਜ਼ਰੂਰ ਦਿਓ। ਇਹ ਤਾਂ ਯਾਰ, ਇਹ ਤਾਂ ਇੱਕ ਨਾਰਮਲ ਸੋਸ਼ਲ ਇੰਜੀਨੀਅਰਿੰਗ ਦੀ ਗੱਲ ਹੈ। ਇਹਦੇ ਵਿੱਚ ਪਹਿਲੀ ਗੱਲ ਤਾਂ ਕਿਸੇ ਭਾਈਚਾਰੇ ਬਾਰੇ ਕਿਸੇ ਨੇ ਮਾੜਾ ਨਹੀਂ ਕਿਹਾ, ਪਹਿਲੀ ਗੱਲ।
ਨਹੀਂ, ਮਾੜਾ ਅਸੀਂ ਵੀ ਨਹੀਂ ਕਹਿ ਰਹੇ।
ਫੇਰ ਦੂਜੀ ਗੱਲ, ਜੱਟ ਲਫ਼ਜ਼ ਹੀ ਨਹੀਂ ਯੂਜ਼ ਹੋਇਆ, ਕਿਉਂਕਿ ਸਭ ਤੋਂ ਮਾੜੀ ਗੱਲ ਇਹ ਹੋਈ ਕਿ ਪਰਸੋਂ,
ਪਰ ਅਪਰ ਕਾਸਟ ਵਾਲੇ ਵੱਡੇ ਅਹੁਦਿਆਂ ਤੇ ਸਾਰੇ ਜੱਟ ਸਿੱਖ ਚਿਹਰੇ ਹੀ ਨੇ।
ਮੇਰੀ ਇੱਕ ਬੇਨਤੀ ਹੈ, ਸਭ ਤੋਂ ਮਾੜੀ ਗੱਲ ਇਹ ਹੋਈ ਕਿ ਇੰਡੀਅਨ ਐਕਸਪ੍ਰੈਸ ਇੱਕ ਰਿਪਿਊਟਡ ਨਿਊਜ਼ਪੇਪਰ, ਉਹਨਾਂ ਨੇ ਇੰਨੀ ਗਲਤ ਖਬਰ ਲਾਈ ਕਿ ਜੀ ਜੱਟਾਂ ਬਾਰੇ ਕਿਹਾ, ਤੇ ਜੱਟ ਦਾ ਲਫ਼ਜ਼ ਹੀ ਨਹੀਂ ਆਇਆ।
ਜੀ।
ਦੱਸੋ ਜੱਟ ਕਿੱਥੇ ਲਫ਼ਜ਼ ਆਇਆ? ਅਪਰ ਕਾਸਟ ਤਾਂ ਹਿੰਦੂ ਵੀ ਆ ਜਾਂਦੇ ਆ, ਜੱਟ ਵੀ ਆ ਜਾਂਦੇ ਆ, ਪੰਡਤ ਵੀ ਆ ਜਾਂਦੇ ਆ, ਇੰਨਾ ਕੁਝ ਆ ਜਾਂਦਾ। ਦੱਸੋ ਫਿਰ ਜੱਟਾਂ ਮਤਲਬ ਗਲਤ ਖਬਰ ਲੱਗਣੀ।
ਪਰ ਕਿੱਕੀ ਜੀ, ਸਵਾਲ ਇਹ ਹੈ ਵੀ ਸਵਾਲ ਇਹ ਹੈ, ਇਸ ਤੱਕ ਨੌਬਤ ਆਈ ਹੀ ਕਿਉਂ? ਤੁਹਾਨੂੰ ਲੱਗ ਰਿਹਾ ਸੀਗਾ ਕਿ ਸਾਰੇ ਹਾਈ ਕਮਾਨ ਵੀ ਲੱਗੀ ਹੋਈ ਸੀ ਕਿ ਸਾਰੇ ਇਕਜੁੱਟ ਰਹਿਣ, ਪਰ ਕਿਤੇ ਨਾ ਕਿਤੇ ਗਰੁੱਪਿਜ਼ਮ ਤਾਂ ਹੈ ਹੀ ਗਈ ਨਾ।
ਯਾਰ ਤੁਸੀਂ ਗੱਲ ਨਹੀਂ ਸਮਝਦੇ। ਮੇਰੀ ਇੱਕ ਬੇਨਤੀ ਹੈ, ਜਦੋਂ ਇਲੈਕਸ਼ਨ ਆ ਰਹੀਆਂ,
ਜੀ।
ਦੇਖੋ ਪੋਲੀਟੀਕਲ ਪਾਰਟੀ ਕੋਈ ਹੋਵੇ, ਜਦੋਂ ਇਲੈਕਸ਼ਨਾਂ ਆ ਰਹੀਆਂ, ਉਸ ਇਲੈਕਸ਼ਨਾਂ ਦੇ ਸਾਲ ਵਿੱਚ ਹਰੇਕ ਪਾਰਟੀ ਦੇ ਵਿੰਗ ਨੇ ਆਪਦਾ ਬਣਦਾ ਹੱਕ ਮੰਗਣਾ,
ਬਿਲਕੁਲ।
ਹਰੇਕ ਵਰਕਰ ਨੇ ਆਪਦੀ ਟਿਕਟ ਮੰਗਣੀ ਹੈ।
ਜੀ।
ਕੱਲ ਨੂੰ ਤੁਸੀਂ ਕਹੋਗੇ Congress ਪੰਜ ਪੰਜ ਬੰਦੇ ਕਿਉਂ ਟਿਕਟ ਮੰਗਦੇ ਆ, ਫਿਰ ਇਹਦਾ ਕੀ ਹੱਲ ਹੈ? ਦੱਸੋ ਮੈਨੂੰ, ਸਮਝਾਓ ਯਾਰ ਗੱਲ।
ਨਹੀਂ ਦੇਖੋ,
ਮੇਰੀ ਇੱਕ ਗੱਲ ਸੁਣੋ,
ਲੋਕਤੰਤਰ ਹੈ, ਸਾਰੇ ਆਪਣਾ ਹੱਕ ਮੰਗ ਸਕਦੇ ਨੇ, ਪਰ ਸਵਾਲ ਇਹ ਹੈ 2022 ਦੇ ਵਿੱਚ ਸੀਐਮ ਚਿਹਰਾ ਐਲਾਨਿਆ ਗਿਆ ਸੀਗਾ ਤੇ ਹੁਣ ਜਦੋਂ ਭੂਪੇਸ਼ ਬਘੇਲ ਉਹਨਾਂ ਨੇ ਕਿਹਾ ਕਿ ਇਸ ਵਾਰ ਨਹੀਂ ਐਲਾਨਾਂਗੇ, ਉਸ ਤੋਂ ਬਾਅਦ ਹੀ ਇਹ ਰਫੜ ਜਿਹੜਾ ਹੈਗਾ ਉਹ ਪੈਂਦਾ ਦਿਖਾਈ ਦੇ ਰਿਹਾ ਹੈ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਫਿਰ ਤੁਸੀਂ ਗੱਲ ਨੂੰ ਟਵਿਸਟ ਕਰ ਰਹੇ ਹੋ। ਮੇਰੀ ਇੱਕ ਬੇਨਤੀ ਹੈ ਕਿ ਰਫੜ ਕਿੱਥੇ ਪੈ ਰਿਹਾ ਜੀ, ਮੈਨੂੰ ਸਮਝਾਓ। ਇੱਥੇ ਸੀਐਮ ਚਿਹਰੇ ਦੀ ਗੱਲ ਹੀ ਨਹੀਂ ਹੋ ਰਹੀ। ਇੱਥੇ ਤਾਂ ਸਿਰਫ ਪਾਰਟੀ ਦੀ ਆਰਗੇਨਾਈਜੇਸ਼ਨ ਦੀ ਗੱਲ ਹੋ ਰਹੀ ਹੈ, ਸੋਸ਼ਲ ਇੰਜੀਨੀਅਰਿੰਗ ਦੀ ਗੱਲ ਹੋ ਰਹੀ ਹੈ।
ਹੂੰ
ਠੀਕ ਹੈ, ਐਸਸੀ ਆਪਦਾ ਪਾਰਟੀ ਦੀ ਆਰਗੇਨਾਈਜੇਸ਼ਨ ਵਿੱਚ ਆਪਦਾ ਬਣਦਾ ਹਿੱਸਾ ਮੰਗਦੇ ਆ। ਸੋਸ਼ਲ ਇੰਜੀਨੀਅਰਿੰਗ ਕੱਲ੍ਹ ਨੂੰ OBC ਮੰਗਣਗੇ, ਕੱਲ੍ਹ ਨੂੰ ਹਿੰਦੂ ਭਾਈਚਾਰਾ ਮੰਗੂਗਾ।
ਹੂੰ ਉਹ ਵੀ ਕਾਫੀ ਸਮੇਂ ਦੇ ਮੰਗ ਰਹੇ ਨੇ, ਪਿਛਲੀ ਸਰਕਾਰ ਦੇ ਵਿੱਚ ਵੀ ਮੰਗਦੇ ਰਹੇ ਧੀਮਾਨ ਸਾਹਿਬ।
ਫਿਰ ਮੇਰੀ ਇੱਕ ਆਪਾਂ ਲੰਬੀ ਨਾ ਕਰੀਏ, ਮੈਂ ਵੀ ਕਿਤੇ ਜਾਣਾ, ਆਪਾਂ ਗੱਲ ਲੰਬੀ ਨਾ ਕਰੀਏ।
ਹੂੰ
ਮੇਰੀ ਬੇਨਤੀ ਹੈ ਕਿ ਤੁਸੀਂ ਇੱਕ ਰਿਕੁਐਸਟ ਹੈ ਕਿ ਇਹਦੇ ਵਿੱਚ ਤਾਂ ਭਾਈ ਸਾਹਿਬ 1% ਵੀ ਕੋਈ ਗੱਲ ਨਹੀਂ ਗੀ।
ਜੀ ਜੀ। ਹੂੰ
ਠੀਕ ਹੈ, ਇਹ ਤਾਂ ਸਿਰਫ ਤੇ ਸਿਰਫ ਮੀਡੀਆ ਵਾਲੇ ਕਈ ਵੀਰਾਂ ਨੇ, ਅਖਬਾਰਾਂ ਵਾਲਿਆਂ ਨੇ ਆਪਦੀ TRP ਵਧਾਉਣ ਵਾਸਤੇ ਤੇ ਸਾਡੀਆਂ ਵਿਰੋਧੀ ਪਾਰਟੀਆਂ ਗੱਲ ਨੂੰ ਜਾਣ ਕੇ ਉਛਾਲ ਲਈਆਂ।
ਹੂੰ
ਇਹ ਤਾਂ ਯਾਰ ਹਰੇਕ ਪਾਰਟੀ ਵਿੱਚ ਹਰੇਕ ਭਾਈਚਾਰੇ ਨੇ ਆਪਦਾ ਹਿੱਸਾ ਮੰਗਣਾ, ਤੇ ਅਸੀਂ ਵੀ ਜੇ ਕਾਮਯਾਬ ਹੋਣਾ Congress ਪਾਰਟੀ ਨੇ, ਸਾਨੂੰ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਣਾ ਪਊਗਾ।
ਹੂੰ ਹੂੰ
ਉਸ ਤੋਂ ਬਗੈਰ ਅਸੀਂ ਕਾਮਯਾਬ ਕਿਵੇਂ ਹੋ ਸਕਦੇ ਹਾਂ?
ਹੂੰ ਹੂੰ ਅੱਛਾ, ਮੇਰਾ ਆਖਰੀ ਸਵਾਲ ਹੈ Kikki ਜੀ, ਤੁਸੀਂ ਹਰ ਚੀਜ਼ ਦਾ ਬੇਬਾਕੀ ਨਾਲ ਬੋਲਦੇ ਹੋ, ਪਹਿਲਾਂ ਵੀ ਬੋਲਦੇ ਰਹੇ ਹੋ ਤੁਸੀਂ।
ਸੋ ਇਸ ਕਰਕੇ
ਹੁਣ ਜਿਸ ਤਰੀਕੇ ਦੇ ਨਾਲ Bjp ਦੇ ਕੁਝ ਆਗੂ, ਇੱਕ ਤਾਂ ਤੁਹਾਡੇ ਸਾਬਕਾ ਕੁਲੀਗ ਕੇਵਲ ਢਿੱਲੋਂ ਹੋਣੀ ਵੀ ਤੇ ਇਸ ਤੋਂ ਇਲਾਵਾ ਜਗਮੋਹਨ ਰਾਜੂ, ਉਹਨਾਂ ਨੇ ਕਿਹਾ ਕਿ ਚੰਨੀ ਸਾਹਿਬ ਤੁਸੀਂ ਭਾਜਪਾ 'ਚ ਆ ਜਾਓ ਵੀ ਇੱਥੇ ਸਾਰਿਆਂ ਦਾ ਮਤਲਬ ਬਣਦਾ ਮਾਣ ਸਤਿਕਾਰ ਜਿਹੜਾ ਮਿਲਦਾ। ਦੂਜੀ ਗੱਲ, ਅੱਜ ਰਾਜਾ ਵੜਿੰਗ ਉਹਨਾਂ ਨੇ ਸਟੇਟਮੈਂਟ ਦਿੱਤੀ ਕਿ ਜਿਹੜਾ ਇਹ ਚੀਜ਼ ਚੱਲ ਰਹੀ ਹੈ, ਮਤਲਬ ਜਾਤੀਵਾਦ ਵਾਲਾ ਕਾਰਡ ਨਾ ਖੇਲਿਆ ਜਾਵੇ ਤਾਂ ਇਹ ਕਿਤੇ ਨਾ ਕਿਤੇ ਨੁਕਸਾਨਦਾਇਕ ਹੈ। ਕਿਵੇਂ ਦੇਖਦੇ ਹੋ?
ਮੇਰੀ ਇੱਕ ਬੇਨਤੀ ਹੈ ਕਿ ਦੇਖੋ, ਇਹਨਾਂ ਗੱਲਾਂ ਦਾ ਜਵਾਬ ਤਾਂ ਤੁਸੀਂ ਜਾਂ ਕੇਵਲ ਸਿੰਘ ਢਿੱਲੋਂ ਤੋਂ ਪੁੱਛੋ ਤਾਂ ਜਾਂ ਸਾਡੇ ਪ੍ਰਧਾਨ ਸਾਹਿਬ ਤੋਂ, ਵੜਿੰਗ ਸਾਹਿਬ ਤੋਂ ਪੁੱਛੋ। ਮੈਨੂੰ ਤਾਂ ਜਿਹੜੀ ਤੁਸੀਂ ਗੱਲ ਪੁੱਛੀ ਹੈ, ਮੈਂ ਆਪਦੇ ਵਿਊ ਦੱਸੇ ਹੈ ਕਿ ਸੋਸ਼ਲ ਇੰਜੀਨੀਅਰਿੰਗ ਇਕੱਲੀ Congress ਨੇ ਨਹੀਂ, ਸਾਰੀ ਪਾਰਟੀਆਂ ਨੇ ਕਰਨੀ ਹੁੰਦੀ ਹੈ।
ਹੂੰ ਹੂੰ
ਸਾਰੀਆਂ ਪਾਰਟੀਆਂ ਨੇ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਣਾ, ਤਾਂ ਹੀ ਕਾਮਯਾਬੀ ਮਿਲਦੀ ਹੈ।
ਹੂੰ ਹੂੰ
ਸੋ ਇਸ ਕਰਕੇ ਜੇ ਪਾਰਟੀ ਦੀ ਇਨਰ ਮੀਟਿੰਗ ਵਿੱਚ ਕੋਈ ਭਾਈਚਾਰਾ ਆਪਦਾ ਹੱਕ ਮੰਗਦਾ ਤੇ ਕੋਈ ਮਾੜੀ ਗੱਲ ਨਹੀਂ, ਠੀਕ ਹੈ।
ਹੂੰ
ਸਿਰਫ ਮਾੜੀ ਗੱਲ ਇਹ ਹੈ ਕਿ ਵਿੱਚੋਂ ਸ਼ਰਾਰਤ ਨਾਲ ਜੇ ਕਿਸੇ ਬੰਦੇ ਨੇ ਇਹ ਗੱਲ ਲੀਕ ਆਊਟ ਕੀਤੀ ਹੈ ਤੇ ਗਲਤ ਖਬਰ ਲੱਗੀ ਹੈ, ਉਹ ਗਲਤ ਗੱਲ ਹੈ।
ਹੂੰ
ਖਬਰਾਂ ਗਲਤ ਟਵਿਸਟ ਦੇ ਕੇ ਨਹੀਂ ਲੱਗਣੀਆਂ ਚਾਹੀਦੀਆਂ, ਕਿਉਂਕਿ ਉਹਦੇ ਵਿੱਚ ਯੂਜ਼ ਕੀਤਾ ਗਿਆ ਕਿ ਜੱਟ ਭਾਈਚਾਰੇ ਬਾਰੇ ਕੁਛ ਕਿਹਾ, ਜੱਟਾਂ ਦਾ ਤਾਂ ਨਾਂ ਹੀ ਨਹੀਂ ਕਿਸੇ ਨੇ ਲਿਆ।
ਹੂੰ ਹੂੰ
ਸੋ ਇਸ ਕਰਕੇ ਇਹ ਸਿਰਫ ਸ਼ਰਾਰਤ ਹੈ, ਇੱਕ ਗਲਤ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਹੈ।
ਹੂੰ
ਹਰੇਕ ਪਾਰਟੀ ਨੇ ਹਰੇਕ ਭਾਈਚਾਰੇ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਨੀ ਹੈ ਤੇ ਤਾਂ ਹੀ ਕਾਮਯਾਬੀ ਮਿਲਣੀ ਹੈ, ਤਾਂ ਅਸੀਂ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਇਹ ਮੇਰੀ ਬੇਨਤੀ ਹੈ।
ਅੱਛਾ, ਇੱਕ ਕੋਈ ਚਿੱਠੀ ਦਾ ਜ਼ਿਕਰ ਹੋ ਰਿਹਾ ਕਿ ਹਾਈ ਕਮਾਨ ਨੂੰ ਕੁਝ ਕਾਂਗਰਸੀਆਂ ਨੇ ਚਿੱਠੀ ਲਿਖੀ ਹੈ, ਕਿ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਹੈ, ਤੁਹਾਡੇ ਤੱਕ ਕੋਈ ਜਾਣਕਾਰੀ ਹੈ ਜਾਂ?
ਮੇਰੀ ਇੱਕ ਬੇਨਤੀ ਹੈ ਕਿ ਪਹਿਲੀ ਗੱਲ ਤਾਂ ਹਰੇਕ ਪਾਰਟੀ ਦੇ ਜਿਹੜੇ ਵਰਕਰ ਹੈ ਉਹ ਆਪਦੇ ਲੀਡਰ ਤੋਂ ਟਾਈਮ ਮੰਗਦੇ ਆ ਮਿਲਣ ਵਾਸਤੇ, ਤੇ ਜੇ ਕਈਆਂ ਨੇ ਚਿੱਠੀ ਲਿਖੀ ਹੈ ਕਿ ਸਾਨੂੰ ਟਾਈਮ ਦਿੱਤਾ ਜਾਵੇ ਮਿਲਣ ਵਾਸਤੇ, ਤੇ ਉਹਦੇ 'ਚ ਮੇਰੇ ਹਿਸਾਬ ਨਾਲ ਉਹਦੇ 'ਚ ਖਬਰ ਵਾਲੀ ਕੀ ਗੱਲ ਹੈ, ਮੈਨੂੰ ਸਮਝਾਓ।
ਜੀ ਜੀ। ਕਿਉਂਕਿ
ਸਿਰਫ ਤੇ ਸਿਰਫ ਜਿਹੜੀ ਮੇਰੀ ਇੱਕ ਬੇਨਤੀ ਹੈ, ਜਿਹੜੀ ਚਿੱਠੀ ਹੈ ਨਾ ਤਾਂ ਕਿਸੇ ਦੇ ਹੱਕ 'ਚ ਹੈ ਤੇ ਨਾ ਕਿਸੇ ਦੇ ਵਿਰੋਧ 'ਚ ਹੈ, ਨਾ ਉਹਦੇ ਵਿੱਚ ਕਿਸੇ ਦਾ ਨਾਂ ਹੈ।
ਜੀ,
ਉਹ ਤਾਂ ਸਿਰਫ ਇੱਕ ਕਈ ਬੰਦਿਆਂ ਨੇ ਆਪਦੀ ਪਾਰਟੀ ਹਾਈ ਕਮਾਂਡ ਤੋਂ ਟਾਈਮ ਮੰਗਣ ਵਾਸਤੇ ਇੱਕ ਈਮੇਲ ਜਾਂ ਚਿੱਠੀ ਲਿਖੀ ਹੈ ਕਿ ਸਾਨੂੰ ਟਾਈਮ ਦਿੱਤਾ ਜਾਵੇ, ਅਸੀਂ ਮਿਲਣਾ ਚਾਹੁੰਦੇ ਹਾਂ। ਤੇ ਉਹਦੇ ਵਿੱਚ ਤਾਂ ਮੈਂ ਸਮਝਦਾ ਉਹ ਤਾਂ ਹਰੇਕ ਦਾ ਹੱਕ ਹੀ ਹੈ, ਹਰੇਕ ਹੀ ਟਾਈਮ ਮੰਗ ਸਕਦਾ, ਟਾਈਮ ਮੰਗਣਾ ਤਾਂ ਕੋਈ ਮਾੜੀ ਗੱਲ ਨਹੀਂ।
ਅੱਛਾ, ਉਹ ਕੀ ਕਹਿੰਦੇ ਨੇ, ਹਾਈ ਕਮਾਂਡ ਨੇ ਇੱਕ ਮੀਟਿੰਗ ਵੀ ਕਾਲ ਕੀਤੀ ਹੋਈ ਹੈਗੀ ਹੈ, ਉਸ ਦੇ ਵਿੱਚ ਬੁਲਾ ਲਿਆ ਗਿਆ ਹੈਗਾ? ਕਿਉਂਕਿ ਜ਼ਿਕਰ ਹੋ ਰਿਹਾ ਸੀਗਾ ਕਿ ਤੁਸੀਂ ਹੋਰ ਬਰਿੰਦਰ ਢਿੱਲੋਂ ਹੋਣੀ ਉਹ ਸਾਰੇ ਸਮਾਂ ਮੰਗ ਰਹੇ ਸੀ।
ਭਾਈ ਸਾਹਿਬ, ਹਾਈ ਕਮਾਂਡ ਨੇ ਮਤਲਬ ਬੜੇ ਹੁਣ ਕਈਆਂ ਨੂੰ ਬੁਲਾ ਕੇ ਮਿਲਣਾ, ਠੀਕ ਹੈ, ਤੇ ਬੜੇ ਲੋਕਾਂ ਨੇ ਟਾਈਮ ਮੰਗਿਆ, ਕੋਈ ਮਤਲਬ ਦੋ ਚਾਰਾਂ ਨੇ ਨਹੀਂ, ਮੇਰੇ ਖਿਆਲ 40-50 ਨੇ ਮੰਗਿਆ ਹੋਊਗਾ, ਤੇ ਉਹ ਤਾਂ ਸਾਰਿਆਂ ਨੇ ਰਿਕੁਐਸਟ ਕੀਤੀ ਹੈ, ਜਿਵੇਂ ਜਿਵੇਂ ਬੁਲਾਉਣਗੇ ਜਾ ਕੇ ਮਿਲਾਉਣਗੇ ਸਾਰੇ।
ਜੀ, ਕੁਛ ਡੇਟ ਵਗੈਰਾ ਫਾਈਨਲ ਹੋ ਗਈ ਹੈ, ਕਦੋਂ ਕੁ ਜਾ ਰਹੇ ਹੋ?
ਨਹੀਂ, ਅਜੇ ਜਿਵੇਂ ਜਿਵੇਂ ਬੁਲਾਉਣਗੇ ਜੀ ਉਵੇਂ ਉਵੇਂ ਸਾਰੇ ਮਿਲ ਆਉਣਗੇ ਜਾ ਕੇ।
ਮਤਲਬ ਸਾਰਿਆਂ ਨੂੰ ਇਕੱਠੇ ਨਹੀਂ ਬੁਲਾਉਣਗੇ ਅਕੋਰਡਿੰਗ ਟੂ?
ਇਹ ਤਾਂ ਹੁਣ ਪਤਾ ਨਹੀਂ ਬਾਈ ਜੀ, ਉਹ ਇਹ ਤਾਂ ਪਤਾ ਨਹੀਂ ਉਹ ਇਕੱਠੇ ਬੁਲਾਉਂਦੇ ਆ ਕਿਵੇਂ ਬੁਲਾਉਂਦੇ ਆ, ਤਾਂ ਉਹਨਾਂ ਦਾ ਡਿਸੀਜਨ ਹੈ। ਸਾਰਿਆਂ ਨੇ ਸਿਰਫ ਪਰ ਚਿੱਠੀ ਵਿੱਚ ਜੇ ਕਿਸੇ ਨੇ ਕੋਈ ਲਿਖੀ ਹੈ, ਬੜੇ ਬੰਦਿਆਂ ਨੇ ਅੱਡ ਅੱਡ ਟਾਈਮ ਮੰਗੇ ਆ, ਕਈਆਂ ਨੇ ਇਕੱਠਿਆਂ ਨੇ ਮੰਗੇ ਆ, ਪਰ ਸਿਰਫ ਤੇ ਸਿਰਫ ਟਾਈਮ ਮੰਗਿਆ ਮਿਲਣ ਵਾਸਤੇ, ਕਿਸੇ ਦੇ ਉਲਟ ਨਹੀਂ, ਕਿਸੇ ਦੇ ਹੱਕ 'ਚ ਨਹੀਂ, ਕਿਸੇ ਦਾ ਨਾਂ ਨਹੀਂ, ਸਿਰਫ ਤੇ ਸਿਰਫ ਪਾਰਟੀ ਹਾਈ ਕਮਾਂਡ ਤੋਂ ਟਾਈਮ ਮੰਗਿਆ ਮਿਲਣ ਵਾਸਤੇ, ਉਹਦੇ ਵਿੱਚ ਤਾਂ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ।
ਠੀਕ ਹੈ ਜੀ, ਬਸ ਜਾਂਦੇ ਜਾਂਦੇ ਦੱਸ ਦਿਓ ਕਿ ਹਾਈ ਕਮਾਂਡ 'ਚ ਸਾਰਿਆਂ ਨੂੰ ਜਾਂ ਸਿਰਫ ਰਾਹੁਲ ਗਾਂਧੀ ਹੋਣਾ ਕੋਲੋਂ ਜਾਂ ਖੜਗੇ ਸਾਹਿਬ ਕੋਲੋਂ?
ਖੜਗੇ ਸਾਹਿਬ ਤੋਂ, ਰਾਹੁਲ ਗਾਂਧੀ ਜੀ ਤੋਂ, ਵੇਨੂ ਗੋਪਾਲਨ ਜੀ ਤੋਂ, ਬਘੇਲ ਸਾਹਿਬ ਤੋਂ, ਸਾਰਿਆਂ ਤੋਂ ਮੰਗਿਆ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।